ਕਹਿਣ ਲੱਗੇ, ਕਦੀ ਕਹਿਣ ਲੱਗੇ ਪਹਾੜੀ ਤੋਂ ਡਿੱਗ ਗਿਆ, ਕਦੀ ਕਹਿਣ ਲੱਗੇ ਕਿਸ਼ਤੀ ਡੁੱਬ ਗਈ ਹੈ, ਕਦੀ ਕਹਿਣ ਲੱਗੇ ਪਾਣੀ 'ਚ ਰੁੜ ਗਿਆ।
ਤੇ ਰਸਤੇ ਦੇ ਵਿੱਚ ਜੰਗਲਾਂ ਦੇ ਵਿੱਚ ਕੀ ਕੁਝ ਹੁੰਦਾ ਹੈ ਨੌਜਵਾਨਾਂ ਦੇ ਨਾਲ? ਬਹੁਤ ਸਾਰੇ ਡੌਂਕਰ ਜਿਹੜੇ ਆ ਉਹ ਕਿਡਨੈਪ ਕਰ ਲੈਂਦੇ, ਚੰਗੇ ਝੋਸੇ ਪਰਿਵਾਰਾਂ ਕੋਲੋਂ ਪੈਸੇ ਮੰਗੇ ਜਾਂਦੇ ਨੇ।
ਹਾਂਜੀ, ਉਹਦੇ ਨਾਲ ਗੱਲਬਾਤ ਹੋਈ, ਉਹਨੇ ਕਿਹਾ ਕਿ ਤੁਹਾਡੇ ਬੱਚੇ ਨਾਲ ਹਾਦਸਾ ਹੋਇਆ, ਕੋਈ ਨਾ ਉਹਨੂੰ ਪ੍ਰੂਫ ਦਿੱਤਾ, ਨਾ ਸਾਨੂੰ ਕੋਈ ਦਿੱਤਾ, ਸਿਰਫ ਉਹਨੇ ਆਪਣੇ ਮੂੰਹ ਦੇ ਮੁਤਾਬਕ ਹੀ ਕਿਹਾ ਕਿ ਹਾਦਸਾ ਹੋ ਗਿਆ ਤੁਹਾਡੇ ਲੜਕੇ ਨਾਲ।
ਪੰਜਾਬ ਤੋਂ ਬਹੁਤ ਸਾਰੇ ਨੌਜਵਾਨ ਸਫ਼ਰ ਤੈਅ ਕਰਦੇ ਨੇ ਵਿਦੇਸ਼ਾਂ ਨੂੰ ਜਾਣ ਦਾ, ਜਿਵੇਂ ਅਮਰੀਕਾ ਦੀ ਡੋਂਕੀ।
ਚੌਵੀ ਚੌਵੀ ਮਾਰਚ ਤੋਂ ਤੇ ਇੱਥੋਂ ਗਿਆ ਸੀ ਘਰੋਂ ਤੇ ਇੱਕੀ ਅਪ੍ਰੈਲ ਨੂੰ ਜੰਗਲ 'ਚ ਵੜਿਆ ਸੀ।
ਅੱਛਾ ਜੀ। ਇਹ ਜਿਹੜਾ ਫੇਕ ਏਜੰਟ ਮਾਫੀਆ ਆ, ਅੱਜ ਸਾਡੀ ਵੀਡੀਓ ਦੇਖ ਕੇ ਕਈਆਂ ਨੇ ਗੁੱਸਾ ਵੀ ਲੱਗਣਾ ਵਾ, ਧਮਕੀਆਂ ਵੀ ਆਉਣੀਆਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਜਾਬ ਤੋਂ ਬਹੁਤ ਸਾਰੇ ਨੌਜਵਾਨ ਸਫ਼ਰ ਤੈਅ ਕਰਦੇ ਨੇ ਵਿਦੇਸ਼ਾਂ ਨੂੰ ਜਾਣ ਦਾ, ਜਿਵੇਂ ਅਮਰੀਕਾ ਦੀ ਡੋਂਕੀ, ਜਿਵੇਂ ਯੂਰਪ ਨੂੰ ਜਾਣ ਨੂੰ ਚਾਹਵਾਨ। ਤੇ ਰਸਤੇ ਦੇ ਵਿੱਚ ਜੰਗਲਾਂ ਦੇ ਵਿੱਚ ਕੀ ਕੁਝ ਹੁੰਦਾ ਹੈ ਨੌਜਵਾਨਾਂ ਦੇ ਨਾਲ? ਬਹੁਤ ਸਾਰੇ ਡੌਂਕਰ ਜਿਹੜੇ ਆ ਉਹ ਕਿਡਨੈਪ ਕਰ ਲੈਂਦੇ, ਚੰਗੇ ਝੋਸੇ ਪਰਿਵਾਰਾਂ ਕੋਲੋਂ ਪੈਸੇ ਮੰਗੇ ਜਾਂਦੇ ਨੇ। ਕਈ ਤਾਂ ਇਹੋ ਜਿਹੇ ਨੌਜਵਾਨ ਜੋ ਪਰਿਵਾਰ ਤੋਂ ਘਰੋਂ ਅਮਰੀਕਾ ਵੱਲ ਨੂੰ ਨਿਕਲੇ ਤਾਂ ਸਹੀ, ਨਾ ਤਾਂ ਉਹ ਅਮਰੀਕਾ ਪਹੁੰਚੇ, ਨਾ ਉਹ ਵਾਪਸ ਆਪਣੇ ਘਰ ਦੇ ਨਾਲ ਸੰਪਰਕ ਕਰ ਸਕੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਅੱਗੇ ਅੱਗੇ ਬੇਨਤੀ ਕਰਾਂਗੇ, ਜਿੰਨੇ ਵੀ ਭੈਣ ਭਰਾ ਵੀਰ ਇਸ ਭਰਾ ਦੇ ਨਾਲ ਡੋਂਕੀ ਦੇ ਵਿੱਚ ਸੀ ਜਾਂ ਕਿਸੇ ਨੇ ਇਸ ਨੂੰ ਦੇਖਿਆ ਆ, ਤਾਂ ਜ਼ਰੂਰ ਸੰਪਰਕ ਕਰ ਲਿਆ ਜਾਵੇ ਇਸ ਪਰਿਵਾਰ ਦੇ ਨਾਲ। ਸਾਡੇ ਨਾਲ ਕਾਲ ਦੇ ਉੱਤੇ ਜੁੜ ਚੁੱਕੇ ਨੇ KARANDEEP SINGH ਦੇ ਮਾਤਾ ਜੀ, ਜੋ ਪੰਜਾਬ ਤੋਂ ਨੇ। ਉਹ ਅੱਜ ਵੀ ਕਈ ਸਮੇਂ ਤੋਂ ਅੱਜ ਵੀ ਆਪਣੇ ਪੁੱਤ ਦੀ ਭਾਲ ਕਰ ਰਹੇ ਨੇ, ਕਦ ਪੁੱਤ ਦਰਵਾਜ਼ੇ ਤੇ ਖਲੋ ਕੇ ਘਰ ਦਾ ਦਰਵਾਜ਼ਾ ਖੜਕਾਏਗਾ ਤੇ ਅੰਦਰ ਆਵੇਗਾ। ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੀ, ਆਪਣੇ ਕਿਹੜਾ ਪਿੰਡ ਹੈ ਆਪਣਾ?
ਬੜਸਿੱਕਰੀ ਕਲਾਂ ਹੈ ਹਰਿਆਣੇ ਤੋਂ।
ਅੱਛਾ ਜੀ, ਤੁਸੀਂ ਹਰਿਆਣੇ ਤੋਂ।
ਹਾਂਜੀ।
ਤੇ ਆਪਣਾ ਕਿਹੜੇ ਸੰਨ ਵਿੱਚ ਤੇ ਕਦੋਂ ਕਿੱਥੇ ਨੂੰ ਆਪਣਾ ਪੁੱਤ ਗਿਆ ਸੀਗਾ?
ਚੌਵੀ ਚੌਵੀ ਮਾਰਚ ਤੋਂ ਤੇ ਇੱਥੋਂ ਗਿਆ ਸੀ ਘਰੋਂ ਤੇ ਇੱਕੀ ਅਪ੍ਰੈਲ ਨੂੰ ਜੰਗਲ 'ਚ ਵੜਿਆ ਸੀ।
ਅੱਛਾ ਜੀ, ਕਿਹੜਾ ਸੰਨ ਕਿਹੜਾ ਸੀਗਾ ਉਹ?
ਹਾਂਜੀ। ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ। ਤੇ ਯਾਨੀ ਕਿ ਇਸੇ ਸਾਲ ਅਪ੍ਰੈਲ ਦੀ ਗੱਲ ਆ।
ਹਾਂਜੀ।
ਤੇ ਉਸ ਤੋਂ ਬਾਅਦ ਵਿੱਚ ਤੁਹਾਡੇ ਪੁੱਤ ਦੇ ਨਾਲ ਕੋਈ ਵੀ ਸੰਪਰਕ ਨਹੀਂ ਹੋਇਆ?
ਨਾ ਜੀ, ਕੋਈ ਨਹੀਂ ਹੋਇਆ। ਪੰਦਰਾਂ ਮਈ ਨੂੰ ਮਤਲਬ ਉਹਦਾ ਕਾਲ ਆਈ ਹੈ, ਕੋਈ ਗੱਲ ਨਹੀਂ ਹੋਈ ਹੈਗੀ ਜਦੋਂ ਮਤਲਬ ਇੱਕੀ ਅਪ੍ਰੈਲ ਤੋਂ ਗੁੰਮ ਹੋਇਆ।
ਜੀ, ਤੇ ਫੋਨ ਜਿਹੜਾ ਉਹਦਾ ਚੱਲ ਰਿਹਾ ਕਿ ਫੋਨ ਕਿਵੇਂ ਹੋਈ ਆ?
ਹਾਂਜੀ, ਫੋਨ ਚੱਲ ਰਿਹਾ ਉਹਦਾ, ਕਾਲ ਜਾਂਦੀ ਹੈ, ਫੋਨ ਚੁੱਕਦੇ ਨਹੀਂ ਹੈਗੇ, ਅੱਗੋਂ ਕੱਟ ਦਿੰਦੇ ਨੇ ਜਾਂ ਚੁੱਕਦੇ ਕੋਈ ਨਹੀਂ ਹੈਗੇ।
KARANDEEP SINGH ਦੇ ਪਰਿਵਾਰ ਨਾਲ ਜੋ ਗੱਲਬਾਤ ਚੱਲ ਰਹੀ ਆ, ਜੋ ਪਨਾਮਾ ਦੇ ਜੰਗਲਾਂ ਦੇ ਵਿੱਚ ਗਾਇਬ ਹੋਇਆ ਪਰ ਵਾਪਸ ਆਪਣੇ ਘਰ ਨਹੀਂ ਪਰਤਿਆ ਤੇ ਨਾ ਪਰਿਵਾਰ ਦੇ ਨਾਲ ਕਾਲ ਦੇ ਵਿੱਚ ਆ। ਭੈਣ ਜੀ, ਆਪਾਂ ਜਿਹੜੇ ਏਜੰਟ ਨੂੰ ਪੈਸੇ ਦਿੱਤੇ ਆ ਜਾਂ ਜਿਹੜੇ ਏਜੰਟ ਨਾਲ ਗੱਲਬਾਤ ਹੋਈ ਆ, ਉਸ ਏਜੰਟ ਨਾਲ ਗੱਲਬਾਤ ਕੀਤੀ ਗਈ ਆ, ਉਹਨੇ ਕੁਝ ਦੱਸਿਆ?
ਹਾਂਜੀ, ਉਹਦੇ ਨਾਲ ਗੱਲਬਾਤ ਹੋਈ, ਉਹਨੇ ਕਿਹਾ ਕਿ ਤੁਹਾਡੇ ਬੱਚੇ ਨਾਲ ਹਾਦਸਾ ਹੋਇਆ, ਕੋਈ ਨਾ ਉਹਨੂੰ ਪ੍ਰੂਫ ਦਿੱਤਾ, ਨਾ ਸਾਨੂੰ ਕੋਈ ਦਿੱਤਾ, ਸਿਰਫ ਉਹਨੇ ਆਪਣੇ ਮੂੰਹ ਦੇ ਮੁਤਾਬਕ ਹੀ ਕਿਹਾ ਕਿ ਹਾਦਸਾ ਹੋ ਗਿਆ ਤੁਹਾਡੇ ਲੜਕੇ ਨਾਲ।
ਕੀ ਹਾਦਸਾ ਹੋਇਆ, ਦੱਸਿਆ ਉਹਨੇ ਇਹ ਗੱਲ?
ਹਾਂਜੀ, ਤੇ ਦੋ ਤਿੰਨ ਗੱਲਾਂ ਉਹਨਾਂ ਨੇ ਬਣਾਈਆਂ ਸੀ, ਕਹਿਣ ਲੱਗੇ ਕਦੀ ਕਹਿਣ ਲੱਗੇ ਪਹਾੜੀ ਤੋਂ ਡਿੱਗ ਗਿਆ, ਕਦੀ ਕਹਿਣ ਲੱਗੇ ਕਿਸ਼ਤੀ ਡੁੱਬ ਗਈ ਹੈ, ਕਦੀ ਕਹਿਣ ਲੱਗੇ ਪਾਣੀ 'ਚ ਰੁੜ ਗਿਆ।
ਤੇ ਏਜੰਟ ਕਿੱਥੋਂ ਦਾ ਆ, ਇੰਡੀਆ ਦਾ ਆ?
ਹਾਂਜੀ ਹਾਂਜੀ, ਇੰਡੀਆ ਦਾ, ਕੈਥਲ ਦੇ ਕੋਲ ਪਿੰਡ ਕੈਲਰੋਂ ਦਾ, ਨਰੇਸ਼ ਕੁਮਾਰ।
ਅੱਛਾ, ਉਹਦੇ ਨਾਲ ਤੁਸੀਂ ਗੱਲਬਾਤ ਕਰਕੇ ਜਾਂ ਪੁਲਿਸ ਦੀ ਮਦਦ ਨਹੀਂ ਲੈਣੀ ਚਾਹੀਦੀ?
ਅਜੇ ਤੇ ਕੋਈ ਨਹੀਂ ਸੀ ਲਈ ਹੈਗੀ ਮਦਦ, ਪਰ ਸੋਚਿਆ ਵੀ ਚਲੋ ਦੱਸਣਗੇ ਦੱਸਣਗੇ, ਜੇ ਕੁਛ ਨਹੀਂ ਉਹਨਾਂ ਨੇ ਦੱਸਿਆ ਸਾਨੂੰ।
ਵੀਡੀਓ ਨੂੰ ਪੰਜਾਬੀਓ ਸਾਰੇ ਜਿੰਨੇ ਵੀ ਇੰਡੀਅਨ ਆ ਜਾਂ ਜਿਹੜੇ ਵੀ ਜੋ ਵੀ ਇਨਸਾਨੀਅਤ ਨੂੰ ਪਿਆਰ ਕਰਦਾ, ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੋ KARANDEEP ਦੇ ਨਾਲ ਹੋਇਆ ਕੀ ਆ ਇਸ ਜੰਗਲਾਂ ਦੇ ਵਿੱਚ, ਜੋ ਸਾਨੂੰ ਪਤਾ ਲੱਗ ਸਕੇ, ਜੋ ਪਰਿਵਾਰ ਨੂੰ ਉਹਦੀ ਖਬਰ ਦਿੱਤੀ ਜਾ ਸਕੇ। ਤੁਸੀਂ ਇੱਕ ਸਕਰੀਨ ਤੇ ਚੱਲ ਰਹੀ ਤਸਵੀਰ ਨੂੰ ਦੇਖ ਰਹੇ ਹੋ, ਇਸ ਤਸਵੀਰ ਨੂੰ ਧਿਆਨ ਨਾਲ ਦੇਖੋ। ਦੋ ਹਜ਼ਾਰ ਚੌਵੀ ਅਪ੍ਰੈਲ ਦੀ ਗੱਲ ਹੈ, ਪਨਾਮਾ ਦੇ ਜੰਗਲਾਂ ਦੇ ਵਿੱਚ ਇਸ ਮੁੰਡੇ ਦੀ ਕਿਸੇ ਨੇ ਵੀ ਕੋਈ ਖਬਰ ਹੋਵੇ ਜਾਂ ਕਿਸੇ ਨੇ ਦੇਖਿਆ ਹੋਵੇ, ਇਸ ਨਾਲ ਕੀ ਕਿਹੜਾ ਉਹ ਹਾਦਸਾ ਵਰਤਿਆ ਆ, ਉਸ ਬਾਰੇ ਜੇ ਕਿਸੇ ਨੂੰ ਪਤਾ ਲੱਗ ਸਕੇ ਤਾਂ ਜ਼ਰੂਰ ਦੱਸੋ। ਹਜੇ ਵੀ ਦੱਸਿਆ ਜਾ ਰਿਹਾ ਮਦਰ ਵੱਲੋਂ ਕਿ ਫੋਨ ਜਿਹੜਾ ਵਾ ਉਹਦਾ ਚੱਲ ਰਿਹਾ, ਪਰ ਫੋਨ ਕੋਈ ਅਟੈਂਡ ਨਹੀਂ ਕਰ ਰਿਹਾ। ਤੇ ਭੈਣ ਜੀ, ਕੀ ਨਾਂ ਕੀ ਆਪਣਾ ਜੀ ਭੈਣ ਜੀ?
ਮੇਰਾ ਹਰਜੀਤ ਕੌਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੇ ਭੈਣ ਜੀ, ਤੁਸੀਂ ਉਹਨਾਂ ਨਾਲ ਏਜੰਟ ਨਾਲ ਸੰਪਰਕ ਕਰਨਾ ਸੀ ਵੀ ਸਾਨੂੰ ਹਕੀਕਤ ਦੱਸੋ। ਜੇ ਫੋਨ ਚੱਲ ਰਿਹਾ ਤੇ ਹੋ ਸਕਦਾ ਫੋਨ ਉਹਨਾਂ ਦੇ ਕੋਲ ਹੀ ਹੋਵੇ, ਉਹਨਾਂ ਦੇ ਬੰਦਿਆਂ ਕੋਲ ਜਿਹੜੇ ਉਹਨਾਂ ਨੇ ਅੱਗੇ ਕੀਤੇ ਨੇ, ਤੇ ਉਹਨਾਂ ਨਾਲ ਕੰਟੈਕਟ ਕਰੋ।
ਉਹ ਉਹ ਕੋਈ ਗੱਲ ਹਾਂਜੀ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਹਨਾਂ ਉਹਨਾਂ ਨੇ ਇਹੀ ਮਤਲਬ ਕਿਹਾ ਵੀ ਉਹ ਹਾਦਸਾ ਹੋ ਗਿਆ ਉਹਦੇ ਨਾਲ।
ਹਾਂਜੀ, ਕੋਈ ਪ੍ਰੂਫ ਦਿੰਦੇ ਨੇ ਤੁਹਾਨੂੰ? ਬਗੈਰ ਪ੍ਰੂਫ ਤੇ ਜਿਹੜਾ ਮਰਜ਼ੀ ਕੋਈ ਕਹਿ ਦੇਗਾ।
ਨਾ ਜੀ ਕੋਈ, ਹਾਂਜੀ, ਕੋਈ ਪ੍ਰੂਫ ਨਹੀਂ, ਚਾਰ ਗੱਲਾਂ ਉਹਨਾਂ ਨੇ ਬਣਾਈਆਂ ਗਈਆਂ ਸਨ, ਤਿੰਨ।
ਤੇ
ਨਾ ਫੋਨ ਚੁੱਕਦੇ ਨੇ ਸਾਡਾ ਏਜੰਟ।
ਅੱਛਾ, ਫੋਨ ਨਹੀਂ ਚੱਕਦੇ ਹੋ।
ਤੇ ਤੁਸੀਂ
ਨਾ ਜੀ, ਫੋਨ ਕੋਈ ਨੀ ਚੁੱਕਦੇ ਏਜੰਟ ਸਾਡਾ।
ਤੇ ਤੁਸੀਂ ਪੁਲਿਸ ਦੀ ਮਦਦ ਲੈ ਕੇ ਉਹਨਾਂ ਨਾਲ ਸੰਪਰਕ ਕਰੋ।
ਹਾਂਜੀ, ਕਰਾਂਗੇ, ਹੁਣ ਕਰਾਂਗੇ, ਹੁਣ ਇਹਨਾਂ ਦੀ ਪੁਲਿਸ ਦੀ ਮਦਦ ਲੈ ਕੇ ਹੁਣ ਕਰਾਂਗੇ।
ਜੀ ਠੀਕ ਹੈ ਭੈਣ ਜੀ, ਅਸੀਂ ਕਰਨਦੀਪ ਦੀ ਜਿਹੜੀ ਤਸਵੀਰ ਆ ਉਹ ਸਕਰੀਨ ਦੇ ਉੱਤੇ ਸ਼ੇਅਰ ਕਰ ਦਿੱਤੀ ਆ। ਤੇ ਕਿੰਨੇ ਕੁ ਸਾਲ ਦਾ ਆਪਣਾ ਨੌਜਵਾਨ ਸੀਗਾ?
ਇੱਕੀਵੇਂ ਸਾਲ 'ਚ ਜੀ, ਇੱਕੀ ਸਾਲਾਂ ਦਾ।
ਇੱਕੀਆਂ ਸਾਲਾਂ ਦਾ ਨੌਜਵਾਨ ਇਹ ਪਨਾਮਾ ਦੇ ਜੰਗਲਾਂ ਦੇ ਵਿੱਚ ਕੀ ਇਸ ਨੇ ਇਹਦੇ ਨਾਲ ਹੋਇਆ ਜਾਂ ਕਿੱਥੇ ਗਿਆ, ਜਾਂ ਕਿਸੇ ਨੂੰ ਕੁਝ ਵੀ ਪਤਾ ਆ ਤਾਂ ਜ਼ਰੂਰ ਚੈਨਲ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਆ, ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਹੋ ਜਾਂ ਸਾਡੇ Telegram ਗਰੁੱਪ ਦੇ ਵਿੱਚ ਆ ਕੇ ਦੱਸ ਸਕਦੇ ਹੋ। ਠੀਕ ਹੈ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਾਲ ਦੇ ਵਿੱਚ ਜੁੜੇ ਆ ਤੇ ਅਸੀਂ ਵੀ ਆਪਣੇ ਸਰੋਤਿਆਂ ਨੂੰ ਇਹ ਤੁਹਾਡੀ ਵੀਡੀਓ ਜਿਹੜੀ ਆ ਉਹ ਸਕਰੀਨ ਤੇ ਲਗਾਤਾਰ ਦਿਖਾ ਰਹੇ ਆ ਕਿ ਜੋ ਮੇਰੇ ਵੀਰ ਭਰਾ ਆ ਉਹ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੇ ਨਾਲ ਜੁੜ ਕੇ ਤੇ ਜ਼ਰੂਰ ਤੁਹਾਡੇ ਤੱਕ ਜਿਹੜੀ ਆ ਇਨਫੋਰਮੇਸ਼ਨ ਪਹੁੰਚਦੀ ਕਰ ਦੇਣ। ਮਿਹਰ ਸਿੰਘ ਜੀ, ਜਿਹੜੇ ਇਸੇ ਤਰ੍ਹਾਂ ਬਹੁਤ ਸਾਰੇ ਨੌਜਵਾਨ ਆ ਜਿਹੜੇ ਡੋਂਕੀਆਂ ਦੇ ਵਿੱਚ ਗਾਇਬ ਹੋ ਜਾਂਦੇ ਨੇ ਤੇ ਗਵਾਚ ਜਾਂਦੇ ਨੇ, ਜਾਂ ਏਜੰਟ ਕਿਡਨੈਪ ਕਰ ਲੈਂਦੇ ਨੇ, ਪੈਸੇ ਮੰਗਦੇ ਨੇ, ਜਾਂ ਗਾਂਹ ਇਹਨਾਂ ਏਜੰਟਾਂ ਦੇ ਜਿਹੜੇ ਗਾਂਹ ਲੋਕ ਰੱਖੇ ਹੋਏ ਨੇ ਉਹਨਾਂ ਨੂੰ ਕਿਡਨੈਪ ਕਰ ਲੈਂਦੇ ਨੇ ਤੇ ਉਹ ਲੋਕ ਫਿਰ ਗਾਂਹ ਪੈਸੇ ਮੰਗਦੇ ਨੇ, ਜਾਂ ਪੰਜਾਬ ਦੇ ਏਜੰਟ ਜਿਹੜੇ ਆ ਉਹ ਅੱਗੇ ਪੈਸੇ ਨਹੀਂ ਦਿੰਦੇ ਤੇ ਉਹਦਾ ਕਰਕੇ ਜਿਹੜਾ ਜਿਹੜਾ ਅੱਗੇ ਡੋਂਕੀ ਦੇ ਵਿੱਚ ਜਾ ਰਿਹਾ ਉਹਨਾਂ ਤਸ਼ੱਦਦ ਹੁੰਦਾ ਆ।
ਹਾਂਜੀ ਹਾਂਜੀ
ਇਹ ਬਹੁਤ ਜ਼ਿਆਦੀਆਂ ਮਿਹਰ ਸਿੰਘ ਜੀ ਇਹ ਘਟਨਾਵਾਂ ਆਪਣੇ ਪੰਜਾਬ ਦੇ ਵਿੱਚ ਹੋ ਰਹੀਆਂ ਵਾ, ਕੁੜੀਆਂ ਦੇ ਨਾਲ ਹੋ ਰਹੀਆਂ ਵਾ। ਆਪਾਂ ਇੱਕ ਮੈਸੇਜ ਜ਼ਰੂਰ ਦਈਏ ਸਾਰਿਆਂ ਨੂੰ।
ਹਾਂਜੀ।
ਜੀ।
ਵੇਖੋ ਜੀ, ਮੈਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਹੀ ਬੇਨਤੀ ਕਰਨਾ ਕਿ ਆਪਾਂ ਜੈਨੂਇਨ ਤਰੀਕਾ ਲੱਭੀਏ ਤੇ ਉਹਨੂੰ ਵੀਜ਼ਾ ਲਵਾਈਏ, ਜੈਨੂਇਨ ਤਰੀਕੇ ਰਾਹੀਂ ਬਾਹਰ ਆਈਏ। ਇਹਦੇ ਵਿੱਚ ਅਮਰੀਕ ਸਿੰਘ ਜੀ, ਸਭ ਤੋਂ ਜ਼ਿਆਦਾ ਜਿਹੜੇ ਪੰਜਾਬੀ ਨੇ ਉਹ ਰਿਸਕ ਲੈਂਦੇ ਨੇ ਡੌਂਕੀ ਦਾ, ਤੇ ਮੁੜ ਕੇ ਅੱਗੇ ਜਾ ਕੇ ਡੌਂਕਰ ਨੇ, ਆਪਾਂ ਸੁਣੀ ਦਾ ਵੀ ਵੀਡੀਓ ਵੀ ਦੇਖਦੇ ਆ ਕਿ ਉਹਨਾਂ ਕੋ ਕਈ ਕਮ- ਸਰੀਰ ਤੋਂ ਕਮਜ਼ੋਰ ਹੁੰਦੇ ਨੇ, ਤੁਰਿਆ ਨਹੀਂ ਜਾਂਦਾ, ਡੋਂਕਰ ਉਹਨਾਂ ਨੂੰ ਜਾਂ ਤੇ ਮਾਰ ਜਾਂਦੇ ਨੇ, ਰਸਤੇ ਛੱਡ ਜਾਂਦੇ ਨੇ ਤੇ ਜਾਂ ਅੱਗੇ ਪਹੁੰਚਾਉਂਦੇ ਕੋਈ ਨਹੀਂ।
ਜੀ ਜੀ
ਉਹ ਉਹ ਫਿਰ ਬਾਅਦ ਚ ਆਪਾਂ ਧੋਖਾ ਖਾਂਦੇ ਆ।
ਜੀ।
ਇਹਨੂੰ ਬਿਹਤਰੀ ਇਹੋ ਹੀ ਹੈ, ਬੇਨਤੀ ਕਰਨੇ ਆ ਕਿ ਆਪਣੇ ਬੱਚਿਆਂ ਨੂੰ ਜੈਨੂਇਨ ਤਰੀਕੇ ਨਾਲ ਬਾਹਰ ਭੇਜੋ, ਇਸ ਡੋਂਕੀ ਦੇ ਮਸਲੇ 'ਚ ਨਾ ਆਵੋ।
ਜਿਵੇਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਇੱਕ ਨੌਜਵਾਨ ਜੋ ਪ੍ਰਗਟ ਸਿੰਘ ਆ, ਨੌਜਵਾਨ ਆ, ਉਹ ਡੋਂਕੀ ਦੇ ਵਿੱਚ ਜਾਂਦਾ ਆ, ਉਹਦੇ ਸੱਟ ਲੱਗਦੀ ਆ, ਬੁਖਾਰ ਚੜ ਜਾਂਦਾ ਤੇ ਜਿਹੜਾ ਡੌਂਕਰ ਆ ਉਹ ਉਹਨੂੰ ਉੱਥੇ ਤੜਫਦਾ ਸੁੱਟ ਕੇ ਚਲ ਜਾਂਦਾ।
ਹਾਂਜੀ, ਸੁੱਟ ਜਾਂਦੇ ਨੇ। ਹਾਂਜੀ
ਤੇ ਇਹਦੇ ਵਾਸਤੇ ਸਾਡੇ ਕੋਲ ਇੱਕ ਗਵਾਹ ਵੀ ਪਹੁੰਚਿਆ ਜਿਸ ਨੇ ਗਵਾਹੀ ਦਿੱਤੀ ਆ। ਵੀਡੀਓ ਦੇ ਵਿੱਚ ਅਸੀਂ ਉਹਦੇ ਪਰਿਵਾਰ ਨੂੰ ਦੱਸਣ ਦੀ ਪੂਰੀ ਕੋਸ਼ਿਸ਼ ਕੀਤੀ ਆ ਜੋ ਪਰਿਵਾਰ ਉਸ ਨੂੰ ਲੱਭ ਰਿਹਾ ਆ। ਤੇ ਮਿਹਰ ਸਿੰਘ ਜੀ, ਇਹ ਬਹੁਤ ਜ਼ਿਆਦੀਆਂ ਘਟਨਾਵਾਂ ਹੋ ਰਹੀਆਂ, ਰੇਪ ਹੋ ਰਹੇ ਆ ਕੁੜੀਆਂ ਦੇ ਨਾਲ ਡੋਂਕੀ ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ ਉਹ ਰੇਪ ਕਰ ਰਹੇ ਆ ਜਾਂ ਕੁੜੀਆਂ ਜਿਹੜੇ ਉਹਨਾਂ ਦੇ ਪਾਸਪੋਰਟ ਖੋਹ ਲਏ ਜਾਂਦੇ ਆ।
ਹਾਂਜੀ ਹਾਂਜੀ
ਬੜੀ ਇੱਕ ਬਹੁਤ ਵੱਡੀ ਵੱਡੀ ਇੱਕ ਸਮੱਸਿਆ ਆ ਇਹ ਜਿਹੜਾ ਫੇਕ ਏਜੰਟ ਮਾਫੀਆ ਆ।
ਹਾਂਜੀ ਹਾਂਜੀ
ਅੱਜ ਸਾਡੀ ਵੀਡੀਓ ਦੇਖ ਕੇ ਕਈਆਂ ਨੇ ਗੁੱਸਾ ਵੀ ਲੱਗਣਾ ਵਾ, ਧਮਕੀਆਂ ਵੀ ਆਉਣੀਆਂ ਵਾ, ਇਸ ਤੋਂ ਬਾਅਦ ਸ਼ੁਰੂ ਹੋ ਜਾਂਦੇ ਫੋਨਾਂ ਦੇ ਉੱਤੇ ਧਮਕਾਉਣਾ ਕਿ ਤੁਸੀਂ ਠੇਕਾ ਲੈ ਲਿਆ ਦੁਨੀਆ ਦਾ।
ਹਾਂਜੀ ਹਾਂਜੀ ਬੜਾ ਕੁਝ ਜੀ। ਹੂੰ। ਹਾਂਜੀ ਹਾਂਜੀ
ਹੁਣ ਮਿਹਰ ਸਿੰਘ ਜੀ, ਇਹਦੇ ਉੱਤੇ ਪੰਜਾਬ ਜਾਂ ਭਾਰਤ ਸਰਕਾਰ ਨੂੰ ਕੋਈ ਸੋਲਿਡ ਜਿਹੜਾ ਵਾ ਇਹਦੇ ਉੱਤੇ ਲੱਭਣਾ ਚਾਹੀਦਾ ਕਿ ਜਿਹੜੇ ਇਹ ਫੇਕ ਏਜੰਟ ਆ, ਵਿਦਆਊਟ ਲਾਇਸੈਂਸ ਆ, ਇਹਨਾਂ ਦੇ ਉੱਤੇ ਕਾਰਵਾਈਆਂ ਹੋਣ।
ਤਰੀਕਾ ਕਰ ਲੱਭਣਾ ਚਾਹੀਦਾ। ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਬਗੈਰ ਲਾਇਸੈਂਸ ਤੋਂ ਕੰਮ ਕਰਦੇ ਨੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ।
ਜੀ। ਜਿਨ੍ਹਾਂ ਨੇ ਇਹ ਇੰਨੇ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਰਵਾਤੇ ਆ ਜਾਂ ਉਹਨਾਂ ਨੇ ਤੁਰਕੀ ਵਾਲੀਆਂ ਨਹਿਰਾਂ 'ਚ ਰੋੜ ਦਿੱਤੇ ਆ।
ਮਰਵਾ ਦਿੱਤੇ ਨੇ, ਗ- ਰਹਿ- ਨਹਿਰਾਂ 'ਚ ਰੋਡ ਤੇ। ਹਾਂਜੀ ਹਾਂਜੀ।
ਤੇ ਆ ਪਤਾ ਲੱਗਾ ਹਜੇ ਕੱਲ ਚਾਰ ਬੰਗਾਲੀ ਚਾਰ ਬੰਗਾਲੀ ਜਿਹੜੇ ਆ ਉਹ ਨਹਿਰ ਦੇ ਵਿੱਚ ਰੁੜ ਗਏ ਨੇ ਤੇ ਉਹਦੀ ਅਜੇ ਖਬਰ ਪੂਰੀ ਤਰ੍ਹਾਂ ਸਾਡੇ ਕੋਲ ਨਹੀਂ ਪਹੁੰਚੀ, ਹਜੇ ਤੱਕ ਫੋਟੋਆਂ ਨਹੀਂ ਆਈਆਂ। ਪਤਾ ਲੱਗਾ ਆ ਕਿ ਚਾਰ ਜਿਹੜੇ ਨੌਜਵਾਨ ਬੰਗਾਲੀ ਸੀਗੇ ਜਿਹੜੇ ਕਿਸ਼ਤੀ ਦੇ ਵਿੱਚ ਉਹ ਡੁੱਬ ਗਏ ਨੇ। ਇਹ ਤੋਂ ਇਲਾਵਾ ਪਨਾਮਾ ਦੇ ਜੰਗਲਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਖਬਰਾਂ ਅਕਸਰ ਅਸੀਂ ਪਾਉਂਦੇ ਰਹਿੰਦੇ ਆ ਕਿ ਪਨਾਮਾ ਦੇ ਜੰਗਲ ਜਿਹੜੇ ਆ, ਕਈ ਲੋਕਾਂ ਨੇ ਪਾਈਆਂ ਵੀ ਆ ਕਿ ਉੱਥੇ ਲੋਕਾਂ ਦੀਆਂ ਲਾਸ਼ਾਂ ਜਿਵੇਂ ਡੋਂਕੀ ਦੇ ਵਿੱਚ ਜਿਹੜੇ ਲੰਘਦੇ ਨੇ ਉਹਨਾਂ ਨੂੰ ਆਮ ਹੀ ਦੀਂਦੀਆਂ ਆ, ਅੱਧ ਸੜੇ ਹੋਏ ਬੰਦੇ। ਇਹ ਕੋਈ ਕਹਾਣੀ ਕੋਈ ਕਲਪਨਾਇਕ ਨਹੀਂ ਆ, ਇਹ ਕਹਾਣੀ ਸੱਚ ਤੇ ਆ ਤੇ ਇੱਕ ਪਰਿਵਾਰ ਦਾ ਪੁੱਤ ਗਵਾਚਾ ਆ ਤੇ ਆਪਾਂ ਉਸ ਪੁੱਤ ਨੂੰ ਲੱਭਣ ਵਾਸਤੇ ਉਸ ਪਰਿਵਾਰ ਦੇ ਉਸ ਪੁੱਤ ਨਾਲ ਹੋਇਆ ਕੀ ਆ ਕਿ ਜੋ ਏਜੰਟ ਉਹ ਕਹਿ ਰਿਹਾ ਆ ਕਿ ਉਹਨਾਂ ਦਾ ਪਰਿਵਾਰ ਦਾ ਪੁੱਤ ਨਾਲ ਐਕਸੀਡੈਂਟ ਹੋ ਗਿਆ, ਕਹਿਣਾ ਬਹੁਤ ਸੌਖਾ ਆ। ਅਗਲੇ ਤੋਂ ਪੰਜਾਹ ਲੱਖ ਰੁਪਈਆ ਲੈਣਾ, ਰਸਤੇ ਦੇ ਵਿੱਚ ਜੇ ਅਗਲੇ ਦਾ ਪੁੱਤ ਨਹੀਂ ਸਿਰੇ ਪਹੁੰਚਦਾ ਤੇ ਤੇ ਧੋਖਾ ਕਰਦੇ ਨੇ ਰਸਤੇ ਦੇ ਵਿੱਚ ਉਹ ਪੈਸਿਆਂ ਲਈ ਪੈਸਿਆਂ ਲਈ ਤੁਹਾਡਾ ਪੁੱਤ ਕੀ ਪਤਾ ਵੇਚਿਆ ਗਿਆ ਆ ਜਾਂ ਤੁਹਾਡੇ ਪੁੱਤ ਨਾਲ ਕੀ ਹੋਇਆ।
ਧੋਖਾ ਕਰਦੇ ਨੇ। ਹਾਂਜੀ ਹਾਂਜੀ।
ਜੋ ਏਜੰਟ ਜੋ ਇਹ ਇਹ ਇਸ ਤਰ੍ਹਾਂ ਦਾ ਮਾਫੀਆ ਆ, ਉਹਦੇ ਉੱਤੇ ਕੰਟਰੋਲ ਕਰਨਾ ਚਾਹੀਦਾ।